ਵਿਸਾਖੀ ਦੇ ਇਸ ਮੌਕੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਜਿੱਥੇ ਬਹੁਤ ਸਾਰੇ ਸਟਾਲ ਲੱਗੇ ਨੇ, ਕਿਤਾਬਾਂ ਦੇ ਸਟਾਲ ਨੇ, ਉੱਥੇ ਇੱਕ ਅਲੱਗ ਤਰ੍ਹਾਂ ਦਾ ਸਟਾਲ ਸਾਨੂੰ ਨਜ਼ਰ ਆਇਆ। ਅਲੱਗ ਤਰ੍ਹਾਂ ਦਾ ਅਸੀਂ ਤਾਂ ਕਹਿ ਸਕਦੇ ਹਾਂ ਕਿਉਂਕਿ ਜਿੱਥੇ ਪੱਗੜੀ ਜਿਹੜੀ ਆ ਉਹ ਸਿੱਖੀ ਦੀ ਸ਼ਾਨ ਹੁੰਦੀ ਆ, ਇਸੇ ਤਰ੍ਹਾਂ ਜੇ ਦੁਮਾਲੇ ਦੀ ਗੱਲ ਕੀਤੀ ਜਾਵੇ ਤਾਂ ਦੁਮਾਲਾ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਭੈਣਾਂ ਦੇ ਲਈ ਇੱਕ ਬਹੁਤ ਹੀ ਜੋ ਖਾਸ ਮਹੱਤਤਾ ਰੱਖਦਾ ਹੈ। ਔਰ ਇੱਥੇ ਅੱਜ ਖਾਸ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ ਦੁਮਾਲੇ ਦਾ ਇੱਕ ਫ੍ਰੀ ਇੱਥੇ ਦੁਮਾਲੇ ਜਿਹੜੇ ਆ ਉਹ ਸਜਾਏ ਜਾ ਰਹੇ ਨੇ। ਭੈਣ ਜੀ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਅਸੀਂ ਲੁਧਿਆਣੇ ਤੋਂ ਵੀਰ ਜੀ।
ਤੇ ਕਿਹੜੀ ਸੰਸਥਾ ਹੈ?
ਸਾਡੀ ਸਿੱਖ ਸਜੋ ਸਿੱਖ ਸਜਾਓ ਭੈਣਾਂ ਵਾਸਤੇ। ਹਾਂਜੀ।
ਤੇ ਇਹ ਕਿੱਦਾਂ, ਤੁਸੀਂ ਪਹਿਲਾਂ ਵੀ ਲਾਉਂਦੇ ਰਹੇ ਹੋ ਜਾਂ ਪਹਿਲੀ ਵਾਰੀ ਲਾ ਰਹੇ ਹੋ ਇੱਥੇ?
ਨਹੀਂ ਵੀਰ ਜੀ, ਇਹ ਸੇਵਾ ਕਰਦੇ ਨੂੰ ਅੱਜ ਮੈਨੂੰ 5 ਸਾਲ ਹੋ ਗਏ ਆ। ਅਸੀਂ 5 ਸਾਲ ਤੋਂ ਇੱਥੇ ਤਖਤ ਸਾਹਿਬ ਤੇ ਆ ਕੇ ਸੇਵਾ ਕਰਦੇ ਹਾਂ।
ਵਿਸਾਖੀ ਤੇ ਹੋਲਾ ਮਹੱਲਾ ਤੇ ਵੀ ਲਾਉਂਦੇ ਹੋ?
ਹਾਂਜੀ, ਹੋਲਾ ਮਹੱਲਾ ਤੇ ਵੀ ਆਉਂਦੇ ਹਾਂ, ਵਿਸਾਖੀ ਤੇ ਵੀ ਆਉਂਦੇ ਹਾਂ ਤੇ ਸ਼ਹੀਦੀ ਦਿਹਾੜੇ ਤੇ ਫਤਿਹਗੜ੍ਹ ਸਾਹਿਬ ਵੀ ਜਾਂਦੇ ਹਾਂ। ਅਸੀਂ ਹਰ ਗੁਰਧਾਮਾਂ ਤੇ ਜਾਂਦੇ ਰਹਿੰਦੇ ਹਾਂ।
ਤੇ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਤੁਸੀਂ ਇੱਥੇ ਲਾਉਂਦੇ ਆ, ਕਿੰਨੀ ਕੁ ਰੁਚੀ ਹੁੰਦੀ ਆ ਕੁੜੀਆਂ ਦੀ ਜਾਂ ਜਿਹੜੀਆਂ ਬੀਬੀਆਂ ਦੀ ਦੁਮਾਲਾ ਸਜਾਉਣ ਦੇ ਵਿੱਚ? ਕਿਉਂਕਿ ਆਮ ਤੁਸੀਂ ਕਹਿੰਦੇ ਆਮ ਟ੍ਰੇਨਿੰਗ ਹੈ ਨਹੀਂ ਨਾ ਇਹਦੀ, ਆਮ ਜੇ ਸ਼ਹਿਰਾਂ ਵਿੱਚ ਦੇਖਾਂਗੇ ਤਾਂ ਸਾਨੂੰ ਕੋਈ ਨਹੀਂ ਮਿਲਦਾ ਜਿੱਥੋਂ ਅਸੀਂ ਟ੍ਰੇਨਿੰਗ ਕਰ ਸਕੀਏ।
ਦੇਖੋ ਵੀਰ ਜੀ, ਇਹ ਦਸਤਾਰ ਜੋ ਆ ਨਾ, ਇਹ ਸ਼ੌਂਕ ਨਹੀਂ ਆ ਤੇ ਫੈਸ਼ਨ ਨਹੀਂ ਆ, ਇਹ ਸਾਨੂੰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਿਰ ਦਾ ਤਾਜ ਆ। ਤਾਂ ਇਹਨੂੰ ਕਦੇ ਵੀ ਇਹ ਨਾ ਦੇਖੋ ਕਿ ਇਹਦੀ ਲੜ ਨਹੀਂ ਆ ਰਹੀ ਜਾਂ ਸੈੱਟ ਨਹੀਂ ਹੋ ਰਿਹਾ ਜਾਂ ਸ਼ੇਪ ਨਹੀਂ ਬਣ ਰਿਹਾ। ਜਿਵੇਂ ਦਾ ਵੀ ਸਿਰ ਦਾ ਤਾਜ ਸਜ ਰਿਹਾ, ਜੇ ਮਸਤਾਨਾ ਵੀ ਹੈਗਾ। ਹੁਣ ਤੁਸੀਂ ਪਹਿਲਾਂ ਦੇਖੋ, ਸਾਡੀ ਚੱਕਰਵਰਤੀ ਫੌਜਾਂ ਹੁੰਦੀਆਂ ਨੇ, ਉਹਨਾਂ ਕੋਲ ਸ਼ੀਸ਼ਾ ਨਹੀਂ ਹੁੰਦਾ, ਉਹਨਾਂ ਨੇ ਚੁਗਲਖੋਰੀ ਦਾ ਨਾਮ ਦਿੱਤਾ ਸ਼ੀਸ਼ੇ ਨੂੰ, ਤਾਂ ਮਸਤਾਨੀ ਦਸਤਾਰਾਂ ਸਜਾਉਂਦੇ ਨੇ। ਉਹ ਕਦੇ ਸ਼ੇਪ ਨਹੀਂ ਦੇਖਦੇ, ਨਿਤਨੇਮ ਨਾਲ ਜੁੜੇ ਰਹਿੰਦੇ ਆ। ਤਾਂ ਅਸੀਂ ਉਹੀ ਪ੍ਰਚਾਰ ਕਰ ਰਹੇ ਹਾਂ ਕਿ ਦਸਤਾਰ ਦੀ ਆਪਾਂ ਸ਼ੇਪ ਨਹੀਂ ਦੇਖਣੀ, ਉਹਨੂੰ ਰੋਜ਼, ਜੇ ਟ੍ਰੇਨਿੰਗ ਸੈਂਟਰ ਨਹੀਂ ਹੈਗੀ ਕੋਈ ਗੱਲ ਨਹੀਂ।
ਜਿੱਦਾਂ ਪੱਗਾਂ ਅਲੱਗ-ਅਲੱਗ ਹੁੰਦੀਆਂ, ਕੋਈ ਪਟਿਆਲਾ ਸ਼ਾਹੀ ਆ, ਕੋਈ ਪੋਚਵੀਂ ਪੱਗ ਹੈਗੀ ਆ, ਇਹ ਦਮਾਲੇ ਦੇ ਵਿੱਚ ਵੀ ਕੋਈ ਇਦਾਂ ਦੇ ਸਟਾਈਲ ਹੁੰਦੇ ਆ?
ਵੀਰ ਜੀ, ਇਹ ਤਾਂ ਸਾਰੀ ਬਖਸ਼ਿਸ਼ ਹੈ ਗੁਰੂ ਸਾਹਿਬ ਜੀ ਦੀ, ਜਿਹੜੀ ਵੀ ਸਾਡੇ ਦਸਤਾਰ ਦੇ ਸਟਾਈਲ ਹੈਗੇ, ਜਿਵੇਂ ਜੰਗੀ ਸਟਾਈਲ ਜੋ ਕਹਿੰਦੇ ਨੇ। ਹਾਂਜੀ, ਜੰਗੀ। ਉਹ ਅਸੀਂ ਜਦ ਗੁਰੂ ਸਾਹਿਬ ਜੀ ਜੰਗ ਲੜਨ ਜਾਂਦੇ ਸੀ ਉਦੋਂ ਸਜਾਉਂਦੇ ਸੀਗੇ, ਕਿਉਂਕਿ ਉਹਦੇ ਵਿੱਚ ਸ਼ਸਤਰ ਬਹੁਤ ਲੱਗਦੇ ਨੇ, ਸ਼ਸਤਰ ਸਜਾਏ ਹਾਂਜੀ, ਸ਼ਸਤਰ ਸਜਾਏ ਜਾਂਦੇ ਆ।
ਇਹਦੇ ਵਿੱਚ ਤੁਸੀਂ ਸ਼ਸਤਰ ਵੀ ਵਿੱਚ ਕਰਦੇ?
ਸੋ ਬਾਕੀ ਸ਼ੇਪ।
ਇਸ ਤੋਂ ਇਲਾਵਾ ਕੀ ਆ, ਜਿੱਦਾਂ ਹੁਣ ਜੰਗੀ, ਇਹ ਤੋਂ ਇਲਾਵਾ?
ਦੇਖੋ ਵੀਰ ਜੀ, ਮੇਨ ਸਾਡਾ ਜੰਗੀ ਹੀ ਹੈਗਾ। ਸਾਨੂੰ ਗੁਰੂ ਸਾਹਿਬ ਜੀ ਨੇ ਦਸਤਾਰ ਬਖਸ਼ਿਸ਼ ਕੀਤੀ ਸੀ, ਉਦੋਂ ਸਿੰਘਾਂ ਨੂੰ ਜੰਗੀ ਹੀ ਸਜਾਈ ਸੀਗੀ, ਤਾਂ ਅਸੀਂ ਜੰਗੀ ਹੀ ਸਜਾਣੇ ਚਾਹੀਦੀ। ਲੇਕਿਨ ਅੱਜ ਕੱਲ੍ਹ ਲੋਕਾਂ ਨੇ ਫੈਸ਼ਨ ਦੇ ਤੌਰ ਤੇ ਨਾ ਦਸਤਾਰ ਦੇ ਵੀ ਸਟਾਈਲ ਚੇਂਜ ਕਰਤੇ ਆ, ਜੋ ਕਿ ਬਿਲਕੁਲ ਮਰਿਆਦਾ ਦੇ ਉਲਟ ਆ, ਮਰਿਆਦਾ ਦੇ ਖਿਲਾਫ ਆ। ਸਾਨੂੰ ਦਸਤਾਰ ਦੇ ਸਟਾਈਲ ਨਹੀਂ ਚੇਂਜ ਕਰਨੇ ਚਾਹੀਦੇ, ਜਿਹੜੀ ਮਰਿਆਦਾ ਬਖਸ਼ਿਸ਼ ਕੀਤੀ ਆ ਉਹਦੇ ਵਿੱਚ ਹੀ ਰਹਿਣਾ ਚਾਹੀਦਾ।
ਇੱਕ ਮੈਨੂੰ ਦੱਸਿਓ ਕਿ ਕਿੰਨੇ ਮੀਟਰ ਦੀ ਹੁੰਦੀ ਦਸਤਾਰ ਤੇ ਇਹਦੇ ਵਿੱਚ ਸੀਨ ਪੈਂਦੀ ਆ?
ਨਹੀਂ ਵੀਰ ਜੀ, ਅਸੀਂ ਇਹ 'ਚ ਸੀਨ ਤਾਂ ਨਹੀਂ ਲਾਉਂਦੇ, ਲੇਕਿਨ ਅਸੀਂ ਇਹਨੂੰ ਦਸਤਾਰ ਨੂੰ ਵਿੱਚੋਂ ਕੱਟ ਕੇ ਸਜਾਉਂਦੇ ਹਾਂ। ਪਹਿਲਾਂ ਸਿੰਗਲ ਦਸਤਾਰ ਸਜਾਉਂਦੇ ਸੀ ਬੱਚਿਆਂ ਨੂੰ ਤਾਂ ਕਿ ਇਹਨਾਂ ਨੂੰ।
ਕਿੰਨੇ ਕੁ ਮੀਟਰ ਦੀ ਹੁੰਦੀ ਜਦੋਂ ਬੱਚਾ ਸ਼ੁਰੂਆਤੀ ਤੌਰ ਤੇ ਦੁਮਾਲਾ ਬੰਨ੍ਹਣਾ ਸਿੱਖਦਾ ਆ, ਕੋਈ ਲੜਕੀ, ਉਹ ਕਿੰਨੇ ਕੁ ਮੀਟਰ ਦੀ ਜਿਹੜੀ ਹੁੰਦੀ ਆ?
10 ਮੀਟਰ ਦੀ ਹੁੰਦੀ ਹੈ।
10 ਮੀਟਰ ਦੀ।
ਹਾਂਜੀ, 4 ਮੀਟਰ ਦਾ ਅਸੀਂ ਬੁੰਗਾ ਕਰਦੇ ਹਾਂ, 6 ਮੀਟਰ ਅਸੀਂ ਉੱਪਰੋਂ ਸਜਾਉਂਦੇ ਹਾਂ। ਇਹ ਸਭ ਤੋਂ ਛੋਟਾ ਹੈ ਤਾਂ ਕਿ ਹਜੇ ਸਟਾਰਟਿੰਗ ਅਸੀਂ ਸਿੰਗਲ ਤੋਂ ਕਰਦੇ ਹਾਂ।
ਜਿਹੜਾ ਉਹ 4 ਮੀਟਰ ਆ, ਉਹ ਤੁਸੀਂ ਉੱਦਾਂ ਹੀ ਬੰਨ੍ਹ ਲੈਂਦੇ ਜਾਂ ਉਹਦਾ ਵੀ ਇੱਕ ਤਰੀਕਾ ਆ ਬੰਨ੍ਹਣ ਦਾ?
ਉਹ ਵੀ ਇੱਕ ਬੁੰਗਾ ਕਰਨ ਦਾ ਤਰੀਕਾ ਹੁੰਦਾ ਹੈ। ਹਾਂਜੀ, ਅਸੀਂ ਬੁੰਗਾ ਉਸ ਤਰੀਕਾ ਦਾ ਹੁੰਦਾ, ਫਿਰ ਅੱਗੇ ਜੰਗੀ ਸਜਾਉਂਦੇ ਹੁੰਦੇ। ਅਸੀਂ ਚਾਂਦ ਥੋੜ੍ਹਾ ਸੋਚਦੇ ਜਿੰਨਾ ਕਰਦੇ ਕੋਸ਼ਿਸ਼ ਕਰਦੇ ਕਿ ਅਸੀਂ ਇਸੇ ਸਟਾਈਲ ਨੂੰ ਪ੍ਰਮੋਟ ਕਰੀਏ। ਤੇ ਬਾਕੀ ਅਸੀਂ ਇਸ ਲਈ ਸਿੰਗਲ ਹਜੇ ਵੈਸੇ ਸਿੰਗਲ ਮਰਿਆਦਾ 'ਚ ਨਹੀਂ ਹੈਗਾ। ਮੈਂ ਬੇਨਤੀ ਕਰਾਂਗੀ ਸੰਗਤ ਨੂੰ ਕਿ ਨਾ ਸਜਾਇਆ ਕਰੋ ਵਿੱਚੋਂ ਕੱਟ ਕੇ, ਬਟ ਅਸੀਂ ਸ਼ੁਰੂਆਤ ਕਰਨੀ ਹੁੰਦੀ ਹੈ ਤਾਂ ਕਿ ਇਹ, ਹਾਂਜੀ।
ਫਿਰ ਹਾਂ, ਕਿਉਂਕਿ ਸਟਾਰਟਿੰਗ ਤੇ ਪੁੱਛੇ।
ਹਾਂਜੀ, ਤਾਂ ਕਿ
ਤੁਸੀਂ ਕਿਹੜੀ ਜਗ੍ਹਾ ਤੋਂ ਭੈਣ ਜੀ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਮੁਨਾ ਨਗਰ ਤੋਂ।
ਯਮੁਨਾ ਨਗਰ ਤੋਂ ਆਏ ਹੋ। ਤੇ ਇੱਥੇ ਜਦੋਂ ਤੁਸੀਂ ਦੇਖਿਆ ਵੀ ਆਹ ਦੁਮਾਲਾ ਸਜਾ ਰਿਹਾ, ਕਿੱਦਾਂ ਦਾ ਤੁਹਾਡੇ ਮਨ 'ਚ ਚਾਅ ਜਿਹਾ ਆਇਆ ਇੱਕ ਵੀ ਮੈਂ?
ਅਸੀਂ ਘਰੋਂ ਹੀ ਆਏ ਸੀ ਅੰਮ੍ਰਿਤਪਾਨ ਕਰਨ ਵਾਸਤੇ।
ਅੱਛਾ, ਅੰਮ੍ਰਿਤ ਪਾਨ।
ਹਾਂਜੀ,
ਅੱਜ ਤੁਸੀਂ ਇੱਥੇ ਅੰਮ੍ਰਿਤ ਛਕੋਗੇ ਜੀ?
ਛਕ ਚੁੱਕੇ ਹਾਂ ਜੀ।
ਚਲੋ, ਬਹੁਤ ਬਹੁਤ ਤੁਹਾਨੂੰ ਪਹਿਲਾਂ ਤਾਂ ਵਧਾਈਆਂ।
ਕੱਲ੍ਹ ਹੀ ਮੇਰੇ ਕੋਲ ਭੈਣ ਜੀ ਆਏ ਸੀਗੇ, ਇਹਨਾਂ ਦੀਆਂ ਦੋਨੋਂ ਭਤੀਜੀਆਂ ਨੇ ਪਿੱਛੇ ਖੜੀਆਂ ਨੇ, ਇਹਨਾਂ ਨੇ ਦਸਤਾਰ ਸਜਾ।
ਅੱਛਾ, ਇਹਨਾਂ ਨੇ ਵੀ ਦਸਤਾਰ ਤੁਸੀਂ ਇੱਥੇ ਸਜਾਈ ਹੈ ਦਸਤਾਰ, ਤੇ ਕਿੱਦਾਂ ਦਾ ਲੱਗਾ ਤੁਹਾਨੂੰ? ਕਿਉਂਕਿ ਜਿਵੇਂ ਪੱਗੜੀ ਇੱਕ ਸ਼ਾਨ ਆ, ਉਹਦੇ ਦਮਾਲਾ ਜਿਹੜਾ ਇੱਕ ਸ਼ਾਨ ਆ ਸਿੱਖੀ।
ਵਧੀਆ ਲੱਗਿਆ।
ਵਧੀਆ ਲੱਗਾ। ਪਹਿਲੀ ਵਾਰੀ ਸਜਾਈ ਕਿ ਪਹਿਲਾਂ ਵੀ?
ਪਹਿਲਾਂ ਵੀ ਸਜਾਈ ਹੈ।
ਪਹਿਲਾਂ ਵੀ ਸਜਾਈ। ਤੁਸੀਂ ਪਹਿਲੀ ਵਾਰ ਜਾਂ?
ਹਾਂਜੀ, ਮੈਂ ਪਹਿਲੀ ਵਾਰ ਸਜਾਈ ਹੈ।
ਓਕੇ, ਤੇ ਇਹਨਾਂ ਨੇ ਜਿੱਦਾਂ ਅੰਮ੍ਰਿਤ ਛਕਿਆ, ਤੁਸੀਂ ਤਾਂ ਛਕਿਆ ਅੰਮ੍ਰਿਤ? ਅੱਛਾ, ਤੁਸੀਂ ਵੀ?
ਅੱਜ ਹੀ ਛਕਿਆ।
ਅੱਛਾ, ਅੱਜ ਹੀ ਛਕਿਆ।
ਹਾਂਜੀ।
ਬਹੁਤ ਵਡਭਾਗੇ ਸੰਗਤ ਜ਼ਰੂਰ ਦੇਖ ਲਵੇ, ਕਿਉਂਕਿ ਧਾਰਮਿਕ ਪ੍ਰੋਗਰਾਮ ਹੁੰਦੇ ਆ ਜਾਂ ਖਾਸ ਤੌਰ ਤੇ ਅੱਜ ਇਹ ਬਹੁਤ ਵਡਭਾਗੇ ਆ ਵੀ ਖਾਲਸੇ ਦੇ ਦਿਹਾੜੇ ਦੇ ਜਨਮ ਦਿਨ ਤੇ ਖਾਲਸੇ ਦੀ ਜਿੱਦਣ ਸਥਾਪਨਾ ਹੋਈ ਆ ਉਦਣ ਯਾਦ ਰੱਖਿਆ ਜਾਏਗਾ। ਇਹਨਾਂ ਨੇ ਅੱਜ ਇੱਥੇ ਅੰਮ੍ਰਿਤ ਪਾਨ ਛਕਿਆ ਔਰ ਭੈਣ ਜੀ ਹੁਣਾਂ ਨੇ ਜੀ।
ਬੇਨਤੀ ਕਰਨਾ ਚਾਹਾਂਗੀ, ਪਹਿਲਾਂ ਤਾਂ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬੇਅੰਤ ਮੁਬਾਰਕਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਸਾਰਿਆਂ ਨੂੰ ਬਾਣਾ ਬਾਣੀ ਨਾਲ ਜੋੜੀ ਰੱਖਣ। ਬੇਨਤੀ ਇਹ ਹੈ ਕਿ ਤੁਸੀਂ ਵੱਧ ਤੋਂ ਵੱਧ ਬਾਣੀ ਨਾਲ ਜੁੜ ਕੇ ਰਿਹਾ ਕਰੋ। ਜਿਹੜੀ ਮਰਿਆਦਾ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਆ, ਪਹਿਲਾਂ ਮਰਿਆਦਾ ਪੜ੍ਹੋ, ਫਿਰ ਗੁਰਸਿੱਖੀ ਜੀਵਨ ਵਿੱਚ ਆਓ। ਇਹ ਨਾ ਹੋਵੇ ਕਿ ਅਸੀਂ ਗੁਰਸਿੱਖੀ ਜੀਵਨ ਵਿੱਚ ਆ ਕੇ ਕੋਈ ਸਾਡੇ ਤੋਂ ਬੇਅਦਬੀ ਹੋ ਜਾਵੇ, ਤੇ ਜੇ ਸਾਨੂੰ ਮਹਿਸੂਸ ਹੁੰਦਾ ਕਿ ਸਾਡੇ ਤੋਂ ਕੋਈ ਬੇਅਦਬੀ ਹੋ ਗਈ ਆ ਤਾਂ ਆਪਾਂ ਉਹਨੂੰ ਸੁਧਾਰੀਏ। ਜਿਵੇਂ ਕਿ ਮੈਂ ਹਜੇ ਗੱਲ ਕਰ ਰਹੀ ਸੀ ਕਿ ਆਪਾਂ ਦਸਤਾਰ ਕੱਟ ਕੇ ਸਜਾਉਂਦੇ ਹਾਂ, ਤਾਂ ਜਿਵੇਂ ਆਪ ਤੁਹਾਨੂੰ ਹੈਬਿਟ ਪੈ ਜਾਵੇ, ਅੱਗੇ ਤੁਹਾਨੂੰ ਲੱਗੇ ਕਿ ਹਾਂ ਹੁਣ ਇਹ ਅਸੀਂ ਸਜਾ ਪਾ ਰਹੇ, ਸਾਂਭ ਪਾ ਰਹੇ ਹਾਂ, ਇਹਨੂੰ ਸੰਪੂਰਨ ਕਰ ਦਿਓ, ਇਹਨੂੰ ਜਿਵੇਂ ਡਬਲ ਕਰ ਦਿਓ। ਜਿਵੇਂ ਹੁਣ ਅਸੀਂ ਸੰਪੂਰਨ ਦਸਤਾਰ ਸਜਾਉਂਦੇ ਹਾਂ, ਤਾਂ ਇਹੀ ਹੈ ਕਿ ਕਿਤੇ ਬੇਅਦਬੀ ਨਾ ਹੋਵੇ ਤੇ ਦਸਤਾਰਾਂ ਦੇ ਸਟਾਈਲ ਨਾ ਚੇਂਜ ਕੀਤੇ ਜਾਣ। ਜਿਹੜੀ ਮਰਿਆਦਾ ਸਾਨੂੰ ਬਖਸ਼ਿਸ਼ ਕੀਤੀ ਗਈ ਹੈ ਦਸਤਾਰ ਦੀ, ਅਸੀਂ ਹੋਈ ਅੱਜ ਦੇ ਦਿਨ ਸਾਨੂੰ ਗੁਰੂ ਸਾਹਿਬ ਜੀ ਨੇ ਇੰਨੀ ਬੜੀ ਖੰਡੇ ਬਾਟੇ ਦੀ ਪੌਲ ਦਿੱਤੀ ਸੀ, ਇੰਨੀ ਵੱਡੀ ਸਾਨੂੰ ਦਾਤ ਬਖਸ਼ੀ ਆ, ਸਾਨੂੰ ਕੌਰ ਦਿੱਤਾ, ਮੁੰਡਿਆਂ ਨੂੰ ਸਿੰਘ ਦਿੱਤਾ ਨਾਮ ਅੱਗੇ, ਸਾਨੂੰ ਸ਼ੇਰ ਸਜਾਇਆ ਉਹਨਾਂ ਨੇ, ਸ਼ੇਰ ਸੇ ਸ਼ੇਰਨੀ ਬਣਾਇਆ ਵਾ।
ਹਾਂ ਬਿਲਕੁਲ।
ਤੇ ਅਸੀਂ ਉਹਨਾਂ ਦੀ ਮਰਿਆਦਾ ਵਿੱਚ ਚੱਲੀਏ ਤੇ ਦੁਨਿਆਵੀ ਪਹਿਰਾਵੇ ਤੋਂ, ਦੁਨੀਆ ਤੋਂ ਥੋੜ੍ਹਾ ਜਿਹਾ ਦੂਰ ਰਹਿ ਕੇ ਆਪਣੇ ਇਤਿਹਾਸ ਨੂੰ ਜਾਣੀਏ। ਤੇ ਮਾਂ ਪਿਓ ਨੂੰ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਨਾਲ ਜੋੜੋ। ਦੁਨਿਆਵੀ ਜੀਵਨ ਨੇ ਕੁਛ ਨਹੀਂ ਰੱਖਿਆ, ਨਾ ਉਹਨੇ ਸਾਨੂੰ ਸਾਡੇ ਬੱਚਿਆਂ ਨੂੰ ਸਪੋਰਟ ਕਰਨਾ ਹੈ।
ਤੁਹਾਡਾ ਭੈਣ ਜੀ ਕੀ ਨਾਂ ਹੈ?
ਮੇਰਾ ਨਾਮ ਗੁਰਬਾਣੀ ਕੌਰ ਆ।
ਗੁਰਬਾਣੀ ਕੌਰ।
ਹਾਂਜੀ।
ਨਾਂ ਤੁਹਾਡਾ ਬੜਾ ਅਲੱਗ ਜਿਹਾ ਹੈਗਾ ਆ ਤੇ ਤੁਸੀਂ ਗੁਰਬਾਣੀ ਕੌਰ ਨੂੰ ਪੂਰਾ ਸਾਰਥਕ ਵੀ ਕੀਤਾ ਇਸ ਜੋ ਖਾਲਸਾ ਪੰਥ ਦੀ ਸਾਜਨਾ ਆ, ਕਿਉਂਕਿ ਅੱਜ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਬਹੁਤ ਪ੍ਰੇਰਨਾ ਲੈ ਕੇ ਜਾਣਗੇ ਹੋਰ ਸਾਡੀਆਂ ਭੈਣਾਂ, ਬੀਬੀਆਂ ਵੀ ਜਿਹੜੀਆਂ ਭੈਣਾਂ ਕਰਨਗੀਆਂ। ਸੋ ਤੁਸੀਂ ਦੇਖ ਰਹੇ ਹੋ ਖਾਲਸਾ ਸਾਜਨਾ ਤੇ ਇਹ ਜੋ ਦੁਮਾਲਾ ਦਾ ਇਹ ਖਾਸ ਫ੍ਰੀ ਇੱਥੇ ਦੁਮਾਲਾ ਸਜਾਇਆ ਜਾ ਰਿਹਾ ਹੈ। ਔਰ ਖਾਸ ਗੱਲ ਇਹ ਹੈ ਇਸ ਵਿੱਚ ਕਿ ਜਿੱਥੇ ਪਗੜੀ ਇੱਕ ਸਿੱਖ ਨੌਜਵਾਨ ਦੀ ਪਛਾਣ ਹੈ, ਉਸੇ ਤਰ੍ਹਾਂ ਦਮਾਲਾ ਸਿੱਖ ਬੀਬੀ ਦੀ ਪਛਾਣ ਹੈ। ਅਸੀਂ ਵਾਹਿਗੁਰੂ ਤੋਂ, ਪਰਮਾਤਮਾ ਤੋਂ ਦੁਆ ਕਰਦੇ ਹਾਂ ਕਿ ਇਹਨਾਂ ਦਾ ਸਫ਼ਰ ਇਸੇ ਤਰ੍ਹਾਂ ਜਾਰੀ ਰਵੇ ਔਰ ਇਸੇ ਤਰ੍ਹਾਂ ਇਹ ਗੁਰਸਿੱਖੀ ਜੀਵਨ ਨਾਲ ਜੁੜੇ ਰਹਿਣ। ਗੁਰਬਾਣੀ ਹੁਣੀ ਜੀ ਸਾਡੇ ਨਾਲ ਆਏ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।